Sous-titrage ST' 501 मुड़े पिछे उजाबी जगड़ दो घाटा नहीं ਪਿਆਬੀ ਮਾਂ ਬੋਲੀ ਦਾ ਵੇੜਾ ਸੁਨਣਾ ਹੋ ਗਿਆ ਪਿਆਬੀ ਮਾਂ ਬੋਲੀ ਦਾ ਮਾਨ ਮੱਤਾ लाडला ਪੁੱਤ ਹਾਂਜੀ ਰਜੀਤ ਪਾਤਰ ਅੱਜ ਹਮੇਸ਼ਾ ਲਈ ਦੁਨੀਆ ਚਟਕੇ ਚਲਾ ਗਿਆ ਮੈਂ ਹਰੇਕ ਪਾਸ਼ਣ ਚ ਆਪਣੇ ਉਹਨਾਂ ਦੇ ਸ਼ੇਰ ਕੋਟ ਕਰਦਾ ਸੀ ਉਹਨਾਂ ਦੀਆਂ ਗਜ਼ਲਾਂ ਕੋਟ ਕਰਦਾ ਸੀ ਮੈਨੂੰ ਲੱਗਦਾ ਅੱਜ ਮੈਂ ਸ਼ਬਦਹੀਣ ਹੋ ਗਿਆ ਮੇਰੇ ਕੋਲੇ ਸ਼ਬਦ ਨਹੀਂ ਰਹੇ ਕਿ ਮੈਂ ਕੀ ਕਮਾਂ ਜਮੈਂ ਸਰਵਾਜੀ ਦਾ ਹਾਰੇ ਦਾ ਖਾਸ ਨਾਮ ਹੋ ਚੁੱਕੀ ਹੈ ਜਿਸ ਨੂੰ ਇਹ ਦੇ ਸੁੱਤੇ ਪੈ ਰਹਿ ਕੇ ਅਕਸਰ ਗੱਲ ਕਰਦੇ ਸੀ ਭਗਵੰਤ ਪੰਜਾਬੀ ਮਾਂ ਬੋਲੀ ਚ ਆਪਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ ਆਪਾਂ ਉਹ ਲੈ ਕੇ ਆਉਣੀ ਹੈ ਮੈਂ ਕਿ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ ਤੁਸੀਂ ਕਹੋਗੇ ਮੈਂ ਕਰੂੰਗਾ ਜੀ ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ ਚ ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ ਕੋਈ ਪੰਜਾਬੀ ਮਾਮੂਲੀ ਦੀ ਸੇਵਾ ਹੀ ਹੋਊਗੀ ਉਹ ਤਾਂ ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ ਜਿਸ ਦਾ ਹਰ ਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਤੇ ਪਦਮ ਸ਼੍ਰੀ ਹੈ ਉਹ ਕਲਾ ਵਾਸਤੇ ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ 7ਵੀਂ 8ਵੀਂ ਕਲਾਸ ਤੋਂ ਬੱਚੇ ਬੀਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ ਕਵਿਤਾਵਾਂ ਲਿਖਣ ਤੇ ਜਿਹੜਾ ਫਰਸਟ ਆਊਗਾ ਜਿਹੜਾ ਪਾਤਰ ਬੋਡੀ ਹੋਊਗਾ ਹਰ ਇੱਕ ਸਾਲ ਉਹਨੂੰ 1 ਲੱਖ 1000 ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦਿੰਦੇ ਨੇ। ਸੂਬੇ ਲੈਵਲ ਤੇ ਹੋਏਗਾ। ਸਟੇਟ ਲੈਵਲ ਤੇ। ਮਾਨ ਸਾਹਿਬ, ਪ੍ਰਸ਼ਾਦ ਕਾਮਲੇ ਨੇ ਗਲਤ ਕਹੀ ਇਹ ਜਿਹੜੀ ਸੋਚ ਛੱਡ ਕੇ ਗਏ ਨੇ ਜਿਹੜੀ ਬ੍ਰਾਂਡ ਸਜਾਏ ਨੇ। ਆ ਪਾਤਰਵਾੜ ਦੀ ਗੱਲ ਪੋਛਾ ਰਿਹਾ ਕਿ ਬਹੁਤ ਵੱਡਾ ਮਤਲਬ ਹੈ ਕਰੋ। ਦੇਖੋ ਇਹ ਤਾਂ ਪਾਤਰਵਾੜ ਤਾਂ ਇੱਕ ਛੋਟੀ ਚੀਜ਼ ਹੈ। ਮੈਂ ਕਹਿੰਨਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ ਪਾਤਰਵਾੜ ਦਾ ਮਤਲਬ ਹੈ ਬੱਚਿਆਂ ਚ ਬੱਚਿਆਂ ਦੇ ਵਿੱਚ ਸੁਰਜੀਤ ਪਾਤਰ ਨੂੰ ਪੜਨ ਦੀ ਪਹਿਲਾਂ ਤਾਂ ਜਿਹਨਾਂ ਨੇ ਹਜੇ ਤੱਕ ਨਹੀਂ ਪੜਿਆ ਉਹ ਪੜਨਗੇ ਫਿਰ ਉਹਨਾਂ ਵਾਂਗੂ ਲਿਖਣਗੇ। ਫਿਰ ਫਸਟ ਡਾਉਨਗੇ ਸੈਕੰਡ ਡਾਉਨਗੇ ਥਰਡ ਡਾਉਨਗੇ ਅਗਲੇ ਸਾਲ ਜਿੱਤ ਜਾਣਗੇ ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ ਤਾਂ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹੇ ਜੋ ਮਨ ਸਾਹਿਬ ਤੁਹਾਡਾ ਜਦੋਂ ਸਪੀਚ ਹੁੰਦੀ ਆ ਅਕਸਰ ਤੁਹਾਡੇ ਲਈ ਕਿ ਭਾਰਤਾਂ ਦੇ ਵਿੱਚ ਪਾਕਿਸਤਾਨ ਨੂੰ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਮੈਂ ਰਾਹਾਂ ਤੇ ਨਹੀਂ ਚੱਲਦਾ ਮੈਂ ਚੱਲਦਾ ਤਾਰਾ ਬੰਨ੍ਹਦਾ ਹੋਰ ਬਹੁਤ ਸਾਰੀ ਸ਼ਾਇਰੀ ਨਜ਼ਰ ਆਉਂਦੀ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਕਿਉਂਕਿ ਜ਼ਮੀਨ ਰੱਖੀ ਆ 6 ਫੁੱਟ ਜ਼ਮੀਨ ਲੈ ਚਲੋ ਜੀ ਇੱਕ ਸੈਕਿੰਡ ਪਲੀਜ਼ ਉਹ ਜੋ ਸਰਦ ਜਿੰਨੇ ਦੋ ਮਹੀਨੇ ਇੱਥੇ ਤਾਂ ਅਕੈਡਮੀ ਹੁੰਦੇ ਆਂ ਇਹ ਕਹਦੇ ਕਿ ਕਿਸ ਤਰ੍ਹਾਂ ਦੇਖਿਆ ਰਹੇ ਜਦੋਂ ਇਦਾਂ ਦੀ ਗੱਲ ਹੋ ਜਾਂਦੀ ਹੈ ਨਾ ਤੁਹਾਡਾ ਅੰਦਰ ਇਸ ਤਰ੍ਹਾਂ ਕੰਬ ਜਾਂਦਾ ਇਸ ਤਰ੍ਹਾਂ ਡੋਲ ਜਾਂਦਾ ਕਿ ਤੁਹਾਨੂੰ ਸਮਝ ਨਹੀਂ ਆਉਂਦੀ ਹੁਣ ਕਹਿਣਾ ਕੀ ਹੈ ਕਿਉਂਕਿ ਇੱਕ ਜਾਂ ਇਨਸਾਨ ਨਹੀਂ ਗਿਆ ਇੱਕ ਯੁੱਗ ਚਲਾ ਗਿਆ ਉਸ ਇਨਸਾਨ ਦੇ ਨਾਲ ਉਹ ਆਪਣੇ ਉਹਨੇ ਇੰਨਾ ਕੁਝ ਸਿਰਜਿਆ ਸੀ ਉਦੀ ਸਿਰਜਣਾ ਇੰਨੀ ਵੱਡੀ ਸੀ ਕਿ ਉਹਦੇ ਵਿੱਚ ਉਹ ਹਮੇਸ਼ਾ ਸਾਡੇ ਨਾਲ ਤਾਂ ਰਹੇਗਾ ਪਰ ਉਹ ਚਿਹਰਾ ਮੂਰਾ ਦੇਖਣ ਨੂੰ ਤਾਂ ਤਰਸਾਂਗੇ ਨਾ ਜੀ ਜਿੰਨਾ ਕੁਝ ਸਾਨੂੰ ਦੇ ਗਏ ਨੇ ਉਹ ਤਾਂ ਲੋਕਾਂ ਨੂੰ ਜ਼ਿੰਦਗੀ ਪੜਦੇ ਸਮਝਦੇ ਰਹਿਣਗੇ ਪਰ ਉਹ ਸ਼ਖਸ ਨੂੰ ਦੇਖਣਾ ਸੰਭਵ ਨਹੀਂ ਹੋਏਗਾ ਇਸ ਗੱਲ ਦਾ ਮਲਾਲ ਇਸ ਗੱਲ ਦਾ ਅਫਸੋਸ ਇਸ ਗੱਲ ਤੇ ਇਸ ਗੱਲ ਦਾ ਝੋਰਾ ਹਰ ਪੰਜਾਬੀ ਨੂੰ ਹੈ ਔਰ ਇਹ ਸੋਚ ਇਹ ਨਾ ਸੋਚੋ ਕਿ ਜਿਹੜੇ ਉਹਨਾਂ ਨੂੰ ਜੇ ਸੀ ਉਹਨਾਂ ਨੂੰ ਦੁੱਖ ਹੈ ਜਿਹੜਾ ਕੋਈ ਝੱਕ ਕੇ ਬੈਠੇ ਨਹੀਂ ਮੀ ਸਕੇ ਉਹਨੂੰ ਵੀ ਬੁਖਾਰ ਹੈ। ਔਰ ਜਿਹੜੇ ਲੋਕ ਉਹਨਾਂ ਨੂੰ ਜਾਣਦੇ ਸੋ ਉਹਨਾਂ ਦੇ ਦਿਲੋਂ ਬੜਾ ਵੱਡਾ ਦੁੱਖ ਉਹਨਾਂ ਲੋਕਾਂ ਦਾ ਜਿਨ੍ਹਾਂ ਦੇ ਮਨ ਵੀ ਕਦੀ ਕਿ ਪਰ ਨੂੰ ਕਦੇ ਮਿਲਦੇ ਦੇਖਣਾ ਹੈ, ਕੋਲ ਬਹਿਣਾ ਹੈ। ਉਹਨਾਂ ਦੀ ਅਜਾ ਆਸ ਵੀ ਨਾ ਕੀ ਹੈ। ਜਿਨ੍ਹਾਂ ਦੇ ਲਈ ਪਾਤਰ ਸਾਹਿਬ ਨਹੀਂ ਮੁੱਕੇ ਆਸ ਵੀ ਮੁੱਕ ਗਈ ਕਿ ਦੁਬਾਰਾ ਜਿੰਨੀ ਕਦੇ ਮਿਲ ਨਹੀਂ ਇਹਨਾਂ ਸਕੇ ਦੇਖ ਸਕੀਏ। ਸੋ ਸਾਰੇ ਆ ਪੰਜਾਬ ਦੀ ਇੱਥੇ ਵੀ ਦੁਨੀਆ ਦੇ ਅਕਸ ਬਣਾ ਪਾਤਰ ਸਾਹਿਬ ਇਹ ਜਾਣਾ ਇਹ ਸੋਚਣਾ ਵੀ ਬੜਾ ਔਖਾ ਹੈ ਅੱਖਾਂ। ਉਹਨਾਂ ਦਾ ਮੁਮਕਨ ਹੀ ਨਹੀਂ ਹੈ। ਪਾਤਰੀ ਸਾਹਿਬ ਨੇ ਉਹਨਾਂ ਦੇ ਨਾਮ ਤੇ ਅਵਾਰਡ ਸ਼ੁਰੂ ਕਰਦਾ ਸੋ ਬੱਚਿਆਂ 'ਚ ਉਹਨਾਂ ਨੂੰ ਜਿਹੜੀ ਉਹਨਾਂ ਦੇ ਲਿਖੀ ਆ ਬੱਚਿਆਂ ਨੂੰ ਪੜਾਈ ਜਾਵੇ ਇਹ ਬੜੇ ਇਸ ਤੋਂ ਵੀ ਵੱਡੇ ਮਾਨ ਸਨਮਾਨ ਹਜੇ ਡਿਊ ਨੇ ਪਾਤਰੀ ਸਾਹਿਬ ਦੇ ਇਹ ਅਵਾਰਡ ਵੀ ਬਹੁਤ ਚੰਗੀ ਗੱਲ ਹੈ ਸਵਾਗਤ ਹੈ ਇਹਦਾ ਵੀ ਤੇ ਇਸ ਤੋਂ ਬਹੁਤ ਵੱਡੇ ਉੱਚੇ ਮਾਨ ਹਜੇ ਪਾਤਰੀ ਸਾਹਿਬ ਲਈ ਡਿਊ ਨੇ ਜਿਹੜੇ ਸਾਡੇ ਕਲਚਰ 'ਚ ਹੀ ਨਹੀਂ ਹੈ ਕਿ ਸਾਹਿਤਕਾਰਾਂ ਨੂੰ ਕਲਾਕਾਰਾਂ ਨੂੰ ਸਮਾਜ ਨਾਲ ਜੁੜੇ ਹੋਰ ਲੋਕਾਂ ਨੂੰ ਕਿਦਾਂ ਸਨਮਾਨਿਤ ਕੀਤਾ ਜਾਂਦਾ ਉਹ ਕਲਚਰ ਹੀ ਨਹੀਂ ਵਿਕਸਿਤ ਹੋ ਸਕਿਆ ਸਾਡੇ ਸਮਾਜ ਦੇ ਵਿੱਚ ਸਭ ਤੋਂ ਵੱਡਾ ਦੁਖਾਂਤ ਹੈ ਤੁਸੀਂ ਬਾਹਰਲੇ ਮੁਲਕਾਂ ਚਲੇ ਜਾਓ ਉਹਨਾਂ ਦੇ ਚੌਂਕਾਂ ਦੇ ਵਿੱਚ ਜਿੰਨੇ ਵੱਡੇ ਚੌਂਕ ਉੱਡਾ ਹੀ ਵੱਡਾ ਬੁੱਤ ਉਹਨਾਂ ਦੇ ਕਿਸੇ ਸਾਹਿਤਕਾਰ ਦਾ ਲੱਗਾ ਹੁੰਦਾ ਤੁਹਾਨੂੰ ਸ਼ੈਕਸਪੀਅਰ ਦੇ ਸਟੈਚੂ ਮਿਲ ਜਾਣਗੇ ਉੱਥੇ ਵਿਲੀਅਮ ਵਰਡਸ ਦਾ ਕਿਤੇ ਮਿਲ ਜੇਗਾ ਕੀਟਸ ਦਾ ਕਿਤੇ ਮਿਲ ਜੇਗਾ ਪਰ ਇਹ ਸਾਡੇ ਇੱਥੇ ਕਿਉਂ ਨਹੀਂ ਇਹ ਰਿਵਾਜ ਪਏ ਮੈਨੂੰ ਸਮਝ ਨਹੀਂ ਆਈ ਸਾਡੇ ਅਜੇ ਤੱਕ ਵੀ ਇੱਥੇ ਕਿਉਂ ਲੀਡਰਾਂ ਦੇ ਬੁੱਤਾਂ ਤੇ ਹਾਰ ਚੜਾਈ ਜਾਂਦੇ ਆ ਸਾਡੇ ਇੱਥੇ ਮੈਂ ਹੁਣ ਕੋਈ ਬਣਾ ਦੇਵੇ ਤਾਂ ਚਲੋ ਬਹੁਤ ਚੰਗੀ ਗੱਲ ਹੈ ਅਜੇ ਤੱਕ ਸਾਡੇ ਕੋਲ ਭਗਤਪੂਰਨ ਸਿੰਘ ਉਹਨਾਂ ਦਾ ਬੋਤਨੀ ਕਿਤੇ ਲੱਗਾ ਕਿ ਕੀ ਕਿਉਂ ਕੋਈ ਬੱਚਾ ਪੁੱਛੇਗਾ ਉਹ ਕੌਣ ਸੀ ਬੋਤ ਲੱਗਾ ਹੋਵੇਗਾ ਕੋਈ ਮੇਰਾ ਬੱਚਾ ਮੈਨੂੰ ਪੁੱਛ ਲੇਗਾ papa ਇਹ ਕੌਣ ਸੀ ਤੇ ਇਹ ਮੈਨੂੰ ਲੱਗਦਾ ਅੱਜ ਵੀ ਜੇ ਚਾਨਣ ਹੋ ਜੇ ਕਿ ਇਹਨਾਂ ਲੋਕਾਂ ਨੂੰ ਗਲੀਆਂ ਕੂਚੀਆਂ ਦੇ ਵਿੱਚ ਸਜਾ ਕੇ ਰੱਖੋ ਤਾਂ ਕਿ ਬੱਚੇ ਇਹਨਾਂ ਬਾਰੇ ਪੁੱਛਣ ਤੇ ਬੱਚੇ ਇਨਾ ਵਰਗੇ ਹੋਣ ਦਾ ਸੋਚਣ ਨਹੀਂ ਤੇ ਫਿਰ ਜਿੱਦਾਂ ਦੇ ਰੋਜ਼ ਮੋਬਾਈਲ ਤੇ ਜਿੰਨਾ ਲੋਕਾਂ ਨੂੰ ਵੇਖ ਰਹੇ ਨੇ ਉਹਨਾਂ ਵਰਗੇ ਤਾਂ ਪੱਕਾ ਬਣਨਗੇ ਫਿਰ ਠੀਕ